ਤੇ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਉਸ ਰਾਤ ਦੀਆਂ ਤਸਵੀਰਾਂ ਨੇ, ਬੀਤੀ ਰਾਤ ਦੀਆਂ, ਜਦੋਂ ਭਾਰਤ ਨੇ ਪਾਕਿਸਤਾਨ ਦੇ ਉੱਤੇ ਸਰਜੀਕਲ ਸਟ੍ਰਾਈਕ ਕੀਤੀ ਤੇ ਇਸ ਦਾ ਨਾਮ ਰੱਖਿਆ ਗਿਆ Operation Sindoor. ਤੇ ਲਗਾਤਾਰ ਤਸਵੀਰਾਂ ਦੇ ਵਿੱਚ ਕੱਲ ਰਾਤ ਤੋਂ ਹੀ ਦਿਖਾਈ ਦੇ ਰਿਹਾ ਕਿਵੇਂ ਭਾਰਤ ਦੀਆਂ ਮਿਸਾਈਲਾਂ ਪਾਕਿਸਤਾਨ ਦੇ ਉਹਨਾਂ ਠਿਕਾਣਿਆਂ ਦੇ ਉੱਤੇ ਜਾ ਕੇ ਬਲਾਸਟ ਕਰ ਰਹੀਆਂ ਨੇ ਜਾਂ ਉਹਨਾਂ ਠਿਕਾਣਿਆਂ ਨੂੰ ਤਬਾਹ ਕੀਤਾ ਜਾ ਰਿਹਾ ਹੈ ਜਿੱਥੋਂ ਦੀ ਅੱਤਵਾਦ ਪੈਦਾ ਕੀਤਾ ਜਾ ਰਿਹਾ ਸੀਗਾ ਭਾਰਤ ਦੇ ਖਿਲਾਫ, ਜੋ ਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਉਸ ਦਾ ਬਦਲਾ ਲਿਆ ਗਿਆ। ਤੇ ਇਹ ਤਸਵੀਰਾਂ ਨੇ ਕੁਝ ਜੋ ਬੀਤੇ ਕੱਲ ਤੋਂ ਹੀ ਵਾਇਰਲ ਹੋ ਰਹੀਆਂ ਨੇ। ਤੇ ਇਹਨਾਂ ਤਸਵੀਰਾਂ ਜਿੱਥੇ ਜਿੱਥੇ ਮਿਸਾਈਲਾਂ ਚੱਲੀਆਂ ਨੇ, ਜਿੱਥੇ ਜਿੱਥੇ ਹਮਲਾ ਕੀਤਾ ਗਿਆ, ਉਹ 9 ਠਿਕਾਣੇ ਨੇ। 9 ਦੇ ਤੁਹਾਨੂੰ ਨਾਮ ਦੱਸ ਦਿੰਨੇ ਆ: ਮਰਕਜ਼ ਸੁਬਾਨ ਅੱਲਾ ਬਵਾਲਪੁਰ, ਮਰਕਜ਼ ਤੈਬਾ ਮੁਰੀਦਕੇ, ਸਰਜਾਲ ਤੇਹਰਾ ਕਲਾਂ, ਮਹਮੂਨਾ ਜੋਇਆ ਸੁਵਿਧਾ ਸਿਆਲਕੋਟ, ਮਰਕਜ਼ ਅਹਲੇ ਹਦੀਸ ਬਰਨਾਲਾ ਬਿੱਬਰ, ਮਰਕਜ਼ ਅੱਬਾਸ ਕੋਟਲੀ, ਮਸਕਰ ਰਾਹਿਲ ਸ਼ਾਦਿਲ, ਮਰਕਜ਼ ਰਾਹਿਲ ਸ਼ਾਹਿਦ ਜੋ ਕਿ ਕੋਟਲੀ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਤੇ ਮੁਜ਼ੱਫਰਾਬਾਦ ਮੇ ਸ਼ਹਵਾਈ ਨਾਲਾ ਕੈਂਪ ਤੇ ਮਰਕਜ਼ ਸੈਯਦ ਬਿਲਾਲ। ਇਹ 9 ਠਿਕਾਣੇ ਨੇ ਜਿੱਥੇ ਭਾਰਤ ਵੱਲੋਂ ਜ਼ੋਰਦਾਰ ਸਰਜੀਕਲ ਸਟ੍ਰਾਈਕ ਕੀਤੀ ਗਈ ਤੇ ਅੱਤਵਾਦ ਜਿੱਥੋਂ ਪੈਦਾ ਹੁੰਦਾ ਸੀ ਉਹ 9 ਠਿਕਾਣਿਆਂ ਦਾ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਗਿਆ। ਤੇ ਇਹਦੇ ਵਿੱਚ ਕਈ ਅੱਤਵਾਦੀਆਂ ਦੇ ਮਾਰੇ ਜਾਣ ਦੀ ਪੁਸ਼ਟੀ ਵੀ ਹੁਣ ਤੱਕ ਹੋ ਚੁੱਕੀ ਹੈ ਤੇ ਭਾਰਤ ਲਗਾਤਾਰ ਇਸ ਦੇ ਉੱਤੇ ਬਣਿਆ ਹੋਇਆ ਹੈ ਤੇ ਪੂਰੇ ਦੇਸ਼ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ ਹੈ। ਖਾਸ ਕਰ ਪੰਜਾਬ ਦੇ ਕਈ ਥਾਵਾਂ ਦੇ ਉੱਤੇ ਹਾਈ ਅਲਰਟ ਹੈ ਤੇ ਪੰਜਾਬ ਦੀਆਂ ਕਈ ਥਾਵਾਂ ਬੰਦ ਵੀ ਕਰ ਦਿੱਤੀਆਂ ਗਈਆਂ ਨੇ। ਸੋ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।